ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਅੱਜ ਦਾ ਟੌਪਿਕ ਆ ਵਕਫ ਸੋਧ ਬਿੱਲ ਦੋ ਹਜ਼ਾਰ ਪੱਚੀ, ਜਿਹੜਾ ਹੁਣੇ ਹੀ ਭਾਰਤ ਦੀ ਸੰਸਦ ਨੇ ਜਿਹੜਾ ਪਾਸ ਕੀਤਾ ਹੈ ਤੇ ਔਰ ਇਹਨੂੰ ਰਾਸ਼ਟਰਪਤੀ ਦੀ ਮਨਜ਼ੂਰੀ ਮਿਲ ਗਈ ਹੈ ਤੇ ਹੁਣ ਇਹਨੂੰ ਜਿਹੜਾ ਇਹ Waqf Amendment Act ਦੋ ਹਜ਼ਾਰ ਪੱਚੀ ਜਿਹੜਾ ਇਹ ਬੋਲਿਆ ਜਾਏਗਾ, ਕਿਉਂਕਿ ਰਾਸ਼ਟਰਪਤੀ ਨੇ ਮਨਜ਼ੂਰੀ ਦੇ ਦਿੱਤੀ ਹੈ। ਰਾਸ਼ਟਰਪਤੀ ਦੀ ਮਨਜ਼ੂਰੀ ਤੋਂ ਬਾਅਦ ਇਹ ਕਾਨੂੰਨ ਬਣ ਜਾਂਦਾ ਹੈ ਔਰ ਭਾਰਤ ਦੇ ਗਜਟ ਦੇ ਵਿੱਚ, ਇਸ ਤੋਂ ਬਾਅਦ ਭਾਰਤ ਦੇ ਗਜਟ ਦੇ ਵਿੱਚ ਛਪੇਗਾ। ਆਪਾਂ ਵਕਫ ਦੇ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਵੇਖਦੇ ਹਾਂ ਕਿ ਜਿਹੜਾ ਇਹ ਵਕਫ ਵਕਫ ਕੀ ਆ। ਵਕਫ ਜਿਹੜਾ ਹੈ ਅਰਬੀ ਦਾ ਸ਼ਬਦ ਆ, ਅਰਬੀ ਭਾਸ਼ਾ ਤੋਂ ਇਹ ਲਿਆ ਗਿਆ ਹੈ, ਜਿਹਦਾ ਮਤਲਬ, ਵਕਫ ਦਾ ਮਤਲਬ ਹੁੰਦਾ ਹੈ ਟੂ ਹੋਲਡ, ਯਾਨੀ ਕਿ ਰੱਖਣਾ, ਟੂ ਡਿਟੇਨ, ਰੋਕਣਾ ਰੋਕਣਾ। ਇਹ ਵਕਫ ਦੇ ਮਤਲਬ ਨੇ। ਵਕਫ ਭਾਰਤ ਦੇ ਵਿੱਚ ਜਿਹੜਾ ਇਹ ਵਕਫ ਭਾਰਤ ਦੇ ਵਿੱਚ ਵਕਫ ਬੋਰਡਾਂ ਦੀ ਸਥਾਪਨਾ ਜਿਹੜੀ ਸੀ, ਉਹ ਬ੍ਰਿਟਿਸ਼ ਅੰਗਰੇਜ਼ਾਂ ਦੇ, ਜਦੋਂ ਅੰਗਰੇਜ਼ਾਂ ਦਾ ਇੱਥੇ ਰੂਲ ਸੀ, ਭਾਰਤ ਦੇ ਵਿੱਚ ਵਕਫ ਬੋਰਡਾਂ ਦੀ ਸਥਾਪਨਾ ਉੱਨੀ ਸੌ ਤੇਰਾਂ ਦੇ ਵਿੱਚ ਅੰਗਰੇਜ਼ੀ ਹਕੂਮਤ ਦੇ ਸਮੇਂ ਦੇ ਦੌਰਾਨ ਕੀਤੀ ਗਈ ਸੀ। ਵਕਫ ਕੀ ਆ ਜੀ? ਵਕਫ ਇੱਕ ਅਜਿਹੀ ਸੰਪਤੀ ਹੁੰਦੀ ਹੈ ਜੋ ਜਨ ਕਲਿਆਣ ਨੂੰ ਸਮਰਪਿਤ ਹੋਵੇ। ਦਾਨ ਕਰਨ ਵਾਲਾ ਜਿਹੜਾ ਵਿਅਕਤੀ ਹੁੰਦਾ ਹੈ, ਉਹ ਚਲ ਜਾਂ ਅਚਲ ਸੰਪਤੀ, ਯਾਨੀ ਕਿ ਸਾਈਕਲ ਤੋਂ ਲੈ ਕੇ ਬਹੁ ਮੰਜ਼ਲਾ ਇਮਾਰਤ ਤੱਕ ਕੁਝ ਵੀ ਜਿਹੜਾ ਹੈ ਆਪਣੀ ਸੰਪਤੀ ਨੂੰ ਦਾਨ ਦੇ ਸਕਦਾ ਹੈ। ਯਾਨੀ ਕਿ ਇਹ ਮੁਸਲਿਮ ਧਰਮ ਦੇ ਵਿੱਚ ਇੱਕ ਇੱਦਾਂ ਦੀ ਪਰੰਪਰਾ ਹੈ ਕਿ ਕੋਈ ਵੀ ਵਿਅਕਤੀ ਸਾਈਕਲ ਤੋਂ ਲੈ ਕੇ ਬਹੁ ਮਲਟੀ ਸਟੋਰੀ ਬਿਲਡਿੰਗ ਤੱਕ ਦਾਨ ਦੇ ਸਕਦਾ ਹੈ ਔਰ ਜੋ ਵੀ ਉਹਨੇ ਚੀਜ਼ ਦਾਨ ਦੇ ਦਿੱਤੀ ਹੈ, ਉਸ ਤੋਂ ਜੋ ਵੀ ਇਨਕਮ ਆਏਗੀ, ਜੋ ਵੀ ਆਮਦਨ ਆਏਗੀ, ਉਹ ਲੋਕਾਂ ਦੇ ਜਨ ਕਲਿਆਣ ਦੇ ਲਈ ਵਰਤੀ ਜਾਏਗੀ। ਯਾਨੀ ਕਿ ਬੱਚਿਆਂ ਨੂੰ ਉਹਦੇ ਤਹਿਤ ਸਿੱਖਿਆ ਦਿੱਤੀ ਜਾ ਸਕਦੀ ਹੈ ਔਰ ਉਸ ਤੋਂ ਜੋ ਵੀ ਆਮਦਨ ਆਏਗੀ, ਮੌਲਵੀ ਹੁੰਦੇ ਹੁੰਦੇ ਹਨ, ਉਹਨਾਂ ਦੇ ਪਰਿਵਾਰ ਦੇ ਪਾਲਣ ਪੋਸ਼ਣ ਵਾਸਤੇ ਮੌਲਵੀਆਂ ਨੂੰ ਤਨਖਾਹਾਂ ਦਿੱਤੀਆਂ ਜਾ ਸਕਦੀਆਂ ਨੇ, ਹਸਪਤਾਲ ਬਣਾਏ ਜਾ ਸਕਦੇ ਆ, ਸਕੂਲ ਬਣਾਏ ਜਾ ਸਕਦੇ ਆ, ਜਿਹਦੇ ਵਿੱਚ ਗਰੀਬ ਬੱਚਿਆਂ ਨੂੰ, ਜ਼ਰੂਰਤਮੰਦਾਂ ਨੂੰ ਜਿਹੜੀ ਆ ਸਿੱਖਿਆ ਦਿੱਤੀ ਜਾ ਸਕਦੀ ਆ, ਹਸਪਤਾਲਾਂ ਦੇ ਵਿੱਚ ਉਹਨਾਂ ਦਾ ਇਲਾਜ ਜਿਹੜਾ ਹੈ ਮੁਫਤ ਕੀਤਾ ਜਾ ਸਕਦਾ ਹੈ। ਇਹੋ ਜਿਹੇ ਕੰਮਾਂ ਦੇ ਲਈ ਜਿਹੜੀ ਆ ਜ਼ਮੀਨ ਜਿਹੜੀ ਆ ਦਾਇਦਾ ਜਿਹੜੀ ਆ ਉਹ ਦਾਨ ਵਿੱਚ ਦਿੱਤੀ ਜਾ ਜਾਂਦੀ ਹੈ ਅਤੇ ਉਸ ਜ਼ਮੀਨ ਨੂੰ ਵਕਫ ਬੋਲਿਆ ਜਾਂਦਾ ਹੈ। ਇਹ ਮਾਨਤਾ ਹੈ ਕਿ ਪੈਗੰਬਰ ਮੁਹੰਮਦ ਦੇ ਸਮੇਂ, ਆਪਾਂ ਨੂੰ ਪਤਾ ਹੈ ਕਿ ਇਸਲਾਮ ਧਰਮ ਵਿੱਚ ਉਹਨਾਂ ਦੇ ਸਭ ਤੋਂ ਜਿਹੜੇ ਵੱਡੇ ਗੁਰੂ ਹੈ ਉਹ ਪੈਗੰਬਰ ਮੁਹੰਮਦ ਹੋਏ ਨੇ ਔਰ ਉਹਨਾਂ ਦੇ ਸਮੇਂ ਮਦੀਨਾ ਦੇ ਵਿੱਚ ਛੇ ਸੌ ਦਰੱਖਤਾਂ ਦਾ ਇੱਕ ਖਜੂਰਾਂ ਦਾ ਬਾਗ ਲਗਾਇਆ ਗਿਆ ਸੀ ਔਰ ਉਹਨਾਂ ਖਜੂਰਾਂ ਨੂੰ ਵੇਚਿਆ ਜਾਂਦਾ ਸੀ। ਜੋ ਵੀ ਉੱਥੋਂ ਆਮਦਨ ਆਉਂਦੀ ਸੀ, ਇਨਕਮ ਆਉਂਦੀ ਸੀ, ਉਹ ਗਰੀਬਾਂ ਦੇ ਕਲਿਆਣ ਦੇ ਲਈ ਵਰਤੀ ਜਾਂਦੀ ਸੀ। ਅਤੇ ਇਸ ਤੋਂ ਬਾਅਦ ਆਪਣਾ ਜਿਹੜਾ ਇਹ ਥੋੜ੍ਹਾ ਜਿਹਾ ਬੈਕਗਰਾਉਂਡ ਸੀ। ਵਕਫ ਸੋਧ ਬਿੱਲ ਆਪਣਾ ਟੌਪਿਕ ਹੈ। ਵਕਫ ਸੋਧ ਬਿੱਲ ਵਕਫ ਸੋਧ ਬਿੱਲ ਕੀ ਆ? ਅਗਸਤ ਦੋ ਹਜ਼ਾਰ ਚੌਵੀ ਦੀ ਗੱਲ ਆ ਕਿ ਲੋਕ ਸਭਾ ਦੇ ਵਿੱਚ ਵਕਫ ਸੋਧ ਵਕਫ ਸੋਧ ਬਿੱਲ ਦੋ ਹਜ਼ਾਰ ਜਿਹੜਾ ਦੋ ਹਜ਼ਾਰ ਉਹਦਾ ਨਾਮ ਸੀ ਦੋ ਹਜ਼ਾਰ ਚੌਵੀ ਪੇਸ਼ ਕੀਤਾ ਗਿਆ। ਔਰ ਵਕਫ ਸੋਧ ਬਿੱਲ ਦੋ ਹਜ਼ਾਰ ਚੌਵੀ ਦਾ ਉਦੇਸ਼ ਸੀ ਕਿ ਉੱਨੀ ਸੌ ਪਚਾਨਵੇਂ ਦਾ ਜਿਹੜਾ ਐਕਟ ਆ, ਉਹਦੇ ਵਿੱਚ ਸੋਧ ਕਰਨਾ। ਆ ਬਿੱਲ ਸਰਕਾਰ ਨੇ ਅਗਸਤ ਦੋ ਹਜ਼ਾਰ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ 'ਚ ਇੱਕ ਬਿੱਲ ਪੇਸ਼ ਕੀਤਾ, ਜਿਹਦਾ ਨਾਮ ਸੀ ਵਕਫ ਸੋਧ ਬਿੱਲ ਦੋ ਹਜ਼ਾਰ ਚੌਵੀ। ਇਹਦਾ ਉਦੇਸ਼, ਓਬਜੈਕਟਿਵ ਕੀ ਸੀ? ਇਹਦਾ ਉਦੇਸ਼ ਕੀ ਸੀ? ਓਬਜੈਕਟਿਵ, ਇਹਦਾ ਉਦੇਸ਼ ਕੀ ਸੀ ਕਿ ਭਾਰਤ ਦੇ ਵਿੱਚ ਇੱਕ ਕਾਨੂੰਨ ਆ ਜਿਹਦਾ ਨਾਮ ਆ ਵਕਫ ਐਕਟ, ਜਿਹਨੂੰ ਵਕਫ ਐਕਟ ਉੱਨੀ ਸੌ ਪਚਾਨਵੇਂ ਜਿਹੜਾ ਬੋਲਿਆ ਜਾਂਦਾ ਹੈ, ਇਹਦੇ ਵਿੱਚ ਸੋਧ ਕਰਨੀ ਸੀ। ਇਹ ਉੱਨੀ ਸੌ ਪਚਾਨਵੇਂ ਦੇ ਵਿੱਚ ਕਾਨੂੰਨ ਆਇਆ ਸੀ, ਇਹਦੇ ਵਿੱਚ ਕੁਝ ਨਾ ਕੁਝ ਕਮੀਆਂ ਪੇਸ਼ੀਆਂ ਸੀ। ਇਹਨਾਂ ਕਮੀਆਂ ਪੇਸ਼ੀਆਂ ਨੂੰ ਦੂਰ ਕਰਨ ਦੇ ਵਿੱਚ ਭਾਰਤ ਦੀ ਲੋਕ ਸਭਾ ਦੇ ਵਿੱਚ ਅਗਸਤ ਦੋ ਹਜ਼ਾਰ ਪੱਚੀ ਨੂੰ ਇੱਕ ਬਿੱਲ ਪੇਸ਼ ਕੀਤਾ ਜਾਂਦਾ ਹੈ, ਜਿਹਦਾ ਨਾਮ ਸੀ ਵਕਫ ਸੋਧ ਬਿੱਲ ਦੋ ਹਜ਼ਾਰ ਚੌਵੀ। ਪਰ ਜਿਹੜਾ ਇਹ ਵਕਫ ਸੋਧ ਬਿੱਲ ਆ ਦੋ ਹਜ਼ਾਰ ਚੌਵੀ, ਇਹਦੇ ਵਿੱਚ ਬੋਲਿਆ ਗਿਆ ਕਿ ਉੱਨੀ ਸੌ ਪਚਾਨਵੇਂ ਦੇ ਉੱਨੀ ਸੌ ਜਿਹੜਾ ਪਚਾਨਵੇਂ ਦਾ ਐਕਟ ਹੈ, ਇਹਦੇ ਵਿੱਚ ਚੁਤਾਲੀ ਸੋਧਾਂ ਕਰਨੀਆਂ ਹੈ, ਚੁਤਾਲੀ ਅਮੈਂਡਮੈਂਟਸ ਕਰਨੀਆਂ। ਵਿਰੋਧੀ ਪਾਰਟੀਆਂ ਨੇ ਵਿਰੋਧ ਕੀਤਾ ਕਿ ਇਹ ਜਿਹੜੀ ਆ ਦਖਲ ਅੰਦਾਜ਼ੀ ਆ, ਕਿਸੇ ਵੀ ਧਰਮ ਦੇ ਮਾਮਲਿਆਂ ਦੇ ਵਿੱਚ ਦਖਲ ਅੰਦਾਜ਼ੀ ਆ। ਹੁਣ ਵੀ ਆਪਾਂ ਦੇਖ ਰਹੇ ਹਾਂ, ਕਈ ਜਿਹੜੇ ਲੋਕ ਆ ਸੁਪਰੀਮ ਕੋਰਟ ਨੂੰ ਮੂਵ ਕੀਤੇ ਆ, ਉਹਨਾਂ ਨੇ ਕਿਹਾ ਕਿ ਜਿਹੜਾ ਵਕਫ ਸੋਧ ਬਿੱਲ ਆ ਉਹ ਨਾਗਰਿਕਾਂ ਦੇ ਜਿਹੜੇ ਧਾਰਮਿਕ ਸੁਤੰਤਰਤਾ ਦੇ ਅਧਿਕਾਰ ਆ ਔਰ ਆਰਟੀਕਲ ਪੰਦਰਾਂ ਹੈਗਾ ਏ, ਉਹਦੇ ਵਿੱਚ ਇਹ ਸਿੱਧੀ ਦਖਲਅੰਦਾਜ਼ੀ ਆ। ਇਸੇ ਲਈ ਕੀ ਹੁੰਦਾ ਹੈ ਕਿ ਵਿਰੋਧ ਪ੍ਰਦਰਸ਼ਨ ਹੋਇਆ, ਉਹ ਸਰਕਾਰ ਨੇ ਕੰਮ ਨੂੰ ਹੋਲਡ ਰੱਖ ਲਿਆ। ਸਰਕਾਰ ਕੀ ਕਰਦੀ ਹੈ?
ਉੱਤਰ ਪ੍ਰਦੇਸ਼ ਉੱਤਰ ਪ੍ਰਦੇਸ਼ ਦਾ ਡੁਮਰੀਆਗੰਜ ਡੁਮਰੀਆਗੰਜ ਲੋਕ ਸਭਾ ਸੀ ਸੀਟ ਆ ਉੱਤਰ ਪ੍ਰਦੇਸ਼ ਦੇ ਵਿੱਚ। ਉੱਥੋਂ ਦੇ ਇੱਕ ਮੈਂਬਰ ਸੀ ਜਿਹਦਾ ਨਾਮ ਸੀ ਜਗਦੰਬਿਕਾ ਪਾਲ। ਇਹ ਬੀਜੇਪੀ ਦੇ ਐਮਪੀ ਆ ਉੱਤਰ ਪ੍ਰਦੇਸ਼ ਤੋਂ, ਜ ਜਗਦੰਬਿਕਾ ਪਾਲ ਲੋਕ ਸਭਾ ਦੇ ਐਮਪੀ ਆ ਬੀਜੇਪੀ ਦੇ, ਡੁਮਰੀਆਗੰਜ ਲੋਕ ਸਭਾ ਖੇਤਰ ਤੋਂ, ਯੂਪੀ ਦਾ ਏਰੀਆ ਹੈ। ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਇੱਕ J P C, joint parliamentary committee, ਸੰਯੁਕਤ ਸੰਸਦੀ ਕਮੇਟੀ, ਯਾਨੀ ਕਿ ਇਹਦਾ ਮਤਲਬ ਹੈ ਕਿ ਇਹਦੇ ਵਿੱਚ ਰਾਜ ਸਭਾ ਦੇ ਔਰ ਲੋਕ ਸਭਾ ਦੇ ਮੈਂਬਰ ਜਿਹੜੇ ਸੀ ਇਹਦੇ ਸ਼ਾਮਲ ਕੀਤੇ ਗਏ ਔਰ ਇਹਨਾਂ ਨੂੰ ਬੋਲਿਆ ਗਿਆ ਕਿ ਤੁਸੀਂ ਕੋਈ ਵੀ ਇਹਦੇ ਵਿੱਚ ਪ੍ਰੋਬਲਮ ਹੈ, ਇਸ ਜੋ ਜਿਹੜਾ ਸੋਧ ਬਿੱਲ ਦੋ ਹਜ਼ਾਰ ਚੌਵੀ ਦੇ ਵਿੱਚ ਆਇਆ, ਇਹ ਕੋਈ ਵੀ ਪ੍ਰੋਬਲਮ ਆ, ਲੋਕਾਂ ਦੇ ਵਿਚਾਰ ਜਾਣੋ। ਔਰ ਫਰਵਰੀ ਦੋ ਹਜ਼ਾਰ ਪੱਚੀ ਨੂੰ ਜਗਦੰਬਿਕਾ ਪਾਲ ਕਮੇਟੀ ਨੇ ਦੋ ਹਜ਼ਾਰ ਫਰਵਰੀ ਦੋ ਹਜ਼ਾਰ ਪੱਚੀ ਨੂੰ ਆਪਣੀ ਰਿਪੋਰਟ ਪੇਸ਼ ਕੀਤੀ ਔਰ ਉਹਨਾਂ ਨੇ ਬੋਲਿਆ ਕਿ ਚੌਦਾਂ ਸੋਧਾਂ ਜਿਹੜੀਆਂ ਹੈ, ਜਿਹੜਾ ਉੱਨੀ ਸੌ ਪਚਾਨਵੇਂ ਦਾ ਐਕਟ ਆ, ਉਹਦੇ ਵਿੱਚ ਚੌਦਾਂ ਸੋਧਾਂ ਕੀਤੀਆਂ ਜਾਣ, ਚੌਦਾਂ ਅਮੈਂਡਮੈਂਟਸ ਕੀਤੀਆਂ ਜਾਣ। ਪਹਿਲਾਂ ਯਾਨੀ ਕਿ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਸਰਕਾਰ ਨੇ ਪੇਸ਼ ਕੀਤਾ ਸੀ, ਉਹਦੇ ਵਿੱਚ ਚੁਤਾਲੀ ਸੀ ਔਰ ਹੁਣ ਉਹਨਾਂ ਨੇ ਕਿਹਾ ਕਿ ਚੌਦਾਂ ਸੋਧਾਂ ਜਿਹੜੀਆਂ ਸੀ ਉਹ ਕੀਤੀਆਂ ਜਾਣ। ਚੌ ਚੌਦਾਂ ਸੋਧਾਂ ਨੂੰ ਜਿਹੜੀ ਸੀ ਮਨਜ਼ੂਰੀ ਮਿਲ ਗਈ ਸੀ। ਆਹ ਜਿਹੜਾ Waqf Bill ਦੋ ਹਜ਼ਾਰ ਪੱਚੀ ਆਇਆ ਹੈ, ਇਹਦਾ ਕੰਮ ਆ ਕਿ ਸੰਪਤੀਆਂ ਦੇ ਰੈਗੂਲੇਸ਼ਨ ਦੇ ਤਰੀਕੇ ਨੂੰ ਵਿਆਪਕ ਪਰਿਵਰਤਨ ਲਿਆਉਣ ਦਾ ਯਤਨ ਕਰਦਾ ਹੈ। ਭਾਰਤ ਸਰਕਾਰ ਨੂੰ ਵ ਯਾਨੀ ਕਿ ਭਾਰਤ ਸਰਕਾਰ ਜਿੰਨੇ ਵੀ ਵਕਫ ਵਕਫ ਦੇ ਕਨਫਲਿਕਟ ਹੋਣਗੇ, ਵਿਵਾਦ ਹੋਣਗੇ ਔਰ ਉਹਨਾਂ ਦੀ ਸੰਪਤੀ ਦਾ ਪ੍ਰਬੰਧਨ ਹੋਊਗਾ, ਉਹ 'ਤੇ ਭਾਰਤ ਦੇ ਭਾਰਤ ਸਰਕਾਰ ਦਾ ਨਿਯੰਤਰਣ ਰਹੇਗਾ। ਪਹਿਲਾਂ ਇੱਦਾਂ ਦਾ ਕੋਈ ਨਹੀਂ ਸੀ। ਪਹਿਲਾਂ ਜਿੰਨੇ ਵੀ ਵਕਫ ਬੋਰਡ ਹੁੰਦੇ ਸੀ, ਉਹਨਾਂ ਦਾ ਪ੍ਰੋਪਰ ਕੰਟਰੋਲ ਹੁੰਦਾ ਸੀ ਔਰ ਉਹਨਾਂ ਦੇ ਫੈਸਲੇ ਨੂੰ ਉਹਨਾਂ ਦੀ ਇੱਕ ਟ੍ਰਿਬਿਊਨਲ ਹੁੰਦੀ ਸੀ, ਉਹਦੇ ਫੈਸਲੇ ਨੂੰ ਕੋਰਟ ਦੇ ਵਿੱਚ ਵੀ ਚੈਲੰਜ ਨਹੀਂ ਕੀਤਾ ਜਾਂਦਾ ਸੀ। ਯਾਨੀ ਕਿ ਸਰਕਾਰ ਜਿਹੜੀ ਆ ਵਕਫ ਬੋਰਡ ਦੇ ਫੈਸਲਿਆਂ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰ ਸਕਦੀ ਸੀ। ਪਰ ਇਹਦੇ ਨਾਲ ਮੰਨਿਆ ਜਾ ਰਿਹਾ ਹੈ ਕਿ ਇਹਦੇ ਨਾਲ ਜਿਹੜੇ ਆ ਭਾਰਤ ਸਰਕਾਰ ਜਿਹੜੇ ਵਕਫ ਦੇ ਕਨਫਲਿਕਟਸ ਹੁੰਦੇ ਆ, ਵਿਵਾਦ ਪੈਦਾ ਹੋ ਜਾਂਦੇ ਆ ਕੋਈ ਜ਼ਮੀਨ ਨੂੰ ਲੈ ਕੇ, ਕੋਈ ਪਰਸਨ ਦਾ ਇਹ ਮੇਰੀ ਜ਼ਮੀਨ ਆ, ਵਕਫ ਵਾਲੇ ਬੋਲ ਬੋਲਦੇ ਆ ਕਿ ਇਹ ਵਕਫ ਦੀ ਜ਼ਮੀਨ ਆ, ਕਿਸੇ ਦੁਕਾਨ ਨੂੰ ਲੈ ਕੇ, ਕਿਸੇ ਪ੍ਰੋਪਰਟੀ ਨੂੰ ਲੈ ਕੇ, ਕਿਸੇ ਘਰ ਨੂੰ ਲੈ ਕੇ, ਕਿਸੇ ਜ਼ਮੀਨ ਨੂੰ ਲੈ ਕੇ ਵਿਵਾਦ ਹੋ ਜਾਂਦੇ ਆ ਔਰ ਉਹਦੇ ਵਿੱਚ ਭਾਰਤ ਸਰਕਾਰ ਇੰਟਰਫੇਅਰ ਕਰ ਸਕਦੀ ਹੈ ਔਰ ਸੰਪਤੀ ਦਾ ਪ੍ਰਬੰਧਨ, ਮੈਨੇਜਮੈਂਟ, ਪ੍ਰੋਪਰਟੀ ਦੀ ਮੈਨੇਜਮੈਂਟ ਕਿਵੇਂ ਕਰਨੀ ਆ, ਭਾਰਤ ਸਰਕਾਰ ਉਸੇ ਲਈ ਜਿਹੜੀ ਆ ਡਿਸਾਈਡ ਕਰ ਸਕਦੀ ਹੈ।
ਕੋਈ ਵੀ ਵਿਅਕਤੀ ਆਪਣੀ ਚੱਲ ਜਾਂ ਅਚਲ ਸੰਪਤੀ ਨੂੰ ਧਾਰਮਿਕ ਕੰਮਾਂ ਦੇ ਲਈ ਦਾਨ ਕਰ ਸਕਦਾ ਹੈ ਔਰ ਇਸ ਨੂੰ ਵਕਫ ਸੰਪਤੀ ਬੋਲਿਆ ਜਾਂਦਾ ਹੈ। ਵਕਫ ਪ੍ਰਾਪਰਟੀ ਕੀ ਆ? ਵਕਫ ਪ੍ਰਾਪਰਟੀ ਕੀ ਆ? ਵਕਫ ਸੰਪਤੀ ਜਾਂ ਵਕਫ ਪ੍ਰਾਪਰਟੀ ਕੀ ਆ? ਕਿ ਕੋਈ ਵੀ ਪਰਸਨ ਧਾਰਮਿਕ ਕੰਮਾਂ ਦੇ ਲਈ, ਜਨ ਕਲਿਆਣ ਦੇ ਲਈ ਆਪਣੀ ਪ੍ਰਾਪਰਟੀ ਨੂੰ ਜਿਹੜਾ ਇਹ ਦਾਨ ਦੇ ਸਕਦਾ ਹੈ, ਉਸ ਨੂੰ ਮੁਸਲਿਮ ਜਗਤ ਦੇ ਵਿੱਚ ਵਕਫ ਸੰਪਤੀ ਬੋਲਿਆ ਜਾਂਦਾ ਹੈ। ਔਰ ਇਹ ਜਿਹੜੀ ਸੰਪਤੀ ਹੈ, ਕਿਸੇ ਵੀ ਵਿਅਕਤੀ ਦੇ ਨਾਂ 'ਤੇ ਟਰਾਂਸਫਰ ਨਹੀਂ ਹੁੰਦੀ। ਇਹ ਅੱਲਾ ਦੇ, ਪਰਮਾਤਮਾ ਦੇ, ਗੋਡ ਦੇ ਨਾਮ 'ਤੇ ਹੀ ਟਰਾਂਸਫਰ ਜਿਹੜੀ ਹੈ ਉਹ ਹੁੰਦੀ ਹੈ। ਤੋ ਵਕਤ ਜਿਹੜੀ ਵਕਫ ਸੰਪਤੀ ਆ, ਇਹ ਤੋਂ ਹੋਣ ਵਾਲੀ ਆਮਦਨ ਨੂੰ ਸਿੱਖਿਆ ਸੰਸਥਾਵਾਂ, ਕਬਰਿਸਤਾਨਾਂ, ਮਸਜਿਦਾਂ ਅਤੇ ਆਸ਼ਰਮਾਂ 'ਤੇ ਲਗਾਇਆ ਜਾਂਦਾ। ਯਾਨੀ ਕਿ ਇਹਨਾਂ ਦਾ ਮਕਸਦ ਆ ਕਿ ਜਿੰਨੀ ਵੀ ਆਮਦਨ ਹੋਏਗੀ, ਜਨ ਕਲਿਆਣ ਦੇ ਲਈ ਵਰਤੀ ਜਾਵੇਗੀ। ਇਹਨਾਂ ਨੂੰ ਪਹਿਲਾਂ ਮੈਨੇਜ ਕਰਨ ਲਈ ਇਹਨਾਂ ਨੂੰ ਮੈਨੇਜ ਕਰਨ ਦੇ ਲਈ ਪਹਿਲਾਂ ਭਾਰਤ ਲੈਵਲ ਦੀ ਇੱਕ ਸੰਸਥਾ ਸੀ, ਉਸ ਉਹਦਾ ਨਾਮ ਸੀ ਸੈਂਟਰਲ ਵਕਫ ਕੌਂਸਿਲ। ਇਹ ਉੱਨੀ ਸੌ ਚੌਂਹਠ ਦੇ ਵਿੱਚ ਬਣਦੀ ਹੈ, ਉੱਨੀ ਸੌ ਚੌਂਹਠ ਦੇ ਵਿੱਚ ਇਹ ਬਣਦੀ ਹੈ ਔਰ ਇਹ ਇੱਕ ਕਾਨੂੰਨੀ ਬਾਡੀ ਆ, ਕਾਨੂੰਨੀ ਇਕਾਈ ਆ, ਜਿਹੜਾ Union Minister for Minority Affairs, ਯਾਨੀ ਕਿ ਕੇਂਦਰੀ ਘੱਟ ਗਿਣਤੀ ਮਾਮਲੇ ਮਾਮਲਿਆਂ ਬਾਰੇ ਮੰਤਰੀ ਹੁੰਦਾ ਹੈ। ਇਹਦਾ ਐਕਸ ਅਫੀਸ਼ੀਓ ਐਕਸ ਅਫੀਸ਼ੀਓ ਇਹਦਾ ਜਿਹੜਾ ਹੈ ਚੇਅਰਮੈਨ ਹੁੰਦਾ ਹੈ। ਇਹਦਾ ਵਕਫ ਬੋਰਡ ਜਿਹੜੀ ਆ ਕਾਨੂੰਨੀ ਇਕਾਈ ਹੈ, ਕੇਂਦਰੀ ਘੱਟ ਗਿਣਤੀ ਮਾਮਲਿਆਂ ਦਾ ਜਿਹੜਾ ਮੰਤਰੀ ਹੁੰਦਾ, ਯਾਨੀ ਕਿ ਮੌਜੂਦਾ ਸਮੇਂ ਦੇ ਵਿੱਚ ਸਾਡੇ ਸ਼੍ਰੀ ਕਿਰਨ ਰਿਜੀਜੂ ਜੀ, ਕਿਰਨ ਰਿਜੀਜੂ ਜੀ ਜਿਹੜੇ ਆ ਮੰਤਰੀ ਆ ਘੱਟ ਗਿਣਤੀਆਂ ਮਾਮਲੇ ਘੱਟ ਗਿਣਤੀਆਂ ਮਾਮਲਿਆਂ ਬਾਰੇ ਮੰਤਰੀ ਆ ਕਿਰਨ ਰਿਜੀਜੂ ਜੀ।